ਮੋਬਾਈਲ ਨੂੰ ਲੈ ਕੇ ਆਪਾਂ ਲਗਾਤਾਰ ਗੱਲਬਾਤ ਕਰਦੇ ਰਹਿੰਦੇ ਹਾਂ ਕਿ ਮੋਬਾਈਲ ਦੀ ਆਦਤ, ਸੋਸ਼ਲ ਮੀਡੀਆ ਦੀ ਆਦਤ, ਰੀਲਾਂ ਦੇਖਣ ਦੀ ਆਦਤ, ਫਿਲਮਾਂ ਦੇ ਕਲਿੱਪ ਦੇਖਣ ਦੀ ਆਦਤ, ਝੂਠ ਸੱਚ ਸੁਆਹ ਕੇ ਦੇਖਣ ਦੀ ਆਦਤ ਕਈ ਵਾਰ ਇਸ ਕਦਰ ਹਾਵੀ ਹੋ ਰਹੀ ਆ ਕਿ ਪਰਿਵਾਰ ਟੁੱਟਣ ਕਿਨਾਰੇ ਆ ਜਾਂਦੇ ਨੇ, ਰਿਸ਼ਤੇ ਬਿਖਰਨ ਕਿਨਾਰੇ ਆ ਜਾਂਦੇ ਨੇ, ਤਲਾਕ ਤੱਕ ਦੀ ਨੌਬਤ ਬਣ ਜਾਂਦੀ ਆ, ਲੜਾਈ ਪੜਾਈ ਹੋ ਜਾਂਦੀ ਆ, ਪਰਿਵਾਰਾਂ 'ਚ ਬੋਲਚਾਲ ਬੰਦ ਹੋ ਜਾਂਦੀ ਆ। ਪਰ ਅੱਜ ਮੈਂ ਜਿਸ ਪਹਿਲੂ ਤੋਂ ਗੱਲ ਕਰਨ ਲੱਗਿਆ, ਉਹ ਹੈ ਬੱਚਿਆਂ ਦੇ ਪੱਖ ਤੋਂ। ਅਸੀਂ ਕਈ ਵਾਰ ਆਪਣੀ ਜਾਨ ਖਲਾਸੀ ਕਰਾਉਣ ਦੇ ਲਈ ਜਵਾਕ ਨੂੰ ਮੋਬਾਈਲ ਦੇ ਦਿੰਦੇ ਹਾਂ, ਖੇਡ ਲੈ ਗੇਮ, ਦੇਖ ਲੈ ਵੀਡੀਓ, ਆਪਾਂ ਨੂੰ ਲੱਗਦਾ ਕਿ ਤੰਗ ਕਰੂਗਾ, ਪਰ ਅਸੀਂ ਉਹਦੇ ਨਾਲ ਸਮਾਂ ਨਹੀਂ ਬਿਤਾਉਂਦੇ, ਉਹਦੇ ਨਾਲ ਗੱਲ ਨਹੀਂ ਕਰਦੇ, ਉਹਦੀ ਗੱਲ ਨਹੀਂ ਸੁਣਦੇ, ਤੇ ਉਹ ਮੋਬਾਈਲ ਨੂੰ ਹੀ ਆਪਣਾ ਸਭ ਤੋਂ ਨੇੜਲਾ ਮਿੱਤਰ ਸਮਝ ਲੈਂਦਾ ਤੇ ਉਹਦੇ ਨਾਲ ਉਹ ਮਾਨਸਿਕ ਰੋਗੀ ਵੀ ਹੋ ਰਿਹਾ, ਸਰੀਰਕ ਰੋਗੀ ਵੀ ਹੋ ਰਿਹਾ। ਇਸ ਸਥਿਤੀ ਦੇ ਨਾਲ ਦੋ ਚਾਰ ਹੁੰਦਿਆਂ ਉਹਨਾਂ ਦੇ ਵਿਵਹਾਰ 'ਚ ਵੱਡੀ ਤਬਦੀਲੀ ਆਉਂਦੀ ਆ। ਬੱਚਾ ਕਦੇ ਬਹੁਤ ਖੁਸ਼ ਹੁੰਦਾ ਹੈ, ਕਦੇ ਬਹੁਤ ਚਿੜਚਿੜਾ ਹੋ ਜਾਂਦਾ ਹੈ, ਕਦੇ ਲੜਨ ਲੱਗਦਾ ਹੈ, ਫੋਨ ਲੈਣ ਦੇ ਉੱਤੇ ਉਹ ਮਾਰਨ ਤੱਕ ਜਾਂਦਾ ਹੈ, ਝਗੜਨ ਤੱਕ ਜਾਂਦਾ ਹੈ, ਆਤਮ ਹੱਤਿਆ ਤੱਕ ਕਰਨ ਜਾਂਦਾ ਹੈ। ਇਹ ਅੰਕੜੇ, ਇਹ ਤੱਥ, ਇਹ ਸੱਚਾਈ ਸਾਡੇ ਸਾਹਮਣੇ ਆਉਣ ਲੱਗੀ ਹੈ। ਮੈਂ ਇੱਕ ਰਿਪੋਰਟ ਪੜ੍ਹ ਰਿਹਾ ਸੀ ਕੋਈ, ਉਹ ਕਹਿੰਦੇ ਕਿ ਘਰ ਦੇ ਵਿੱਚ ਔਰਤ ਦਾ ਹਰ ਰੋਜ਼ ਵਿਵਹਾਰ ਨਵੇਂ ਤਰੀਕੇ ਦਾ ਹੁੰਦਾ ਸੀ। ਕਿਸੇ ਦਿਨ ਤਾਂ ਉਹ ਘਰਦਿਆਂ ਨਾਲ ਹੱਸ-ਹੱਸ ਕੇ ਭੱਜ ਨੱਠ ਕੇ ਕੰਮ ਕਰਦੀ ਸੀ, ਕਿਸੇ ਦਿਨ ਉਹ ਸਵੇਰ ਤੋਂ ਹੀ ਚਿੜੀ ਰਹਿੰਦੀ ਸੀ, ਸਿੱਧੇ ਮੂੰਹ ਨਹੀਂ ਬੋਲਦੀ ਸੀ। ਦਿਨ 'ਚ ਉਹਦਾ ਕਈ ਵਾਰ ਵਿਵਹਾਰ ਚੰਗਾ ਲੱਗਦਾ, ਕਈ ਵਾਰ ਮਾੜਾ ਲੱਗਦਾ, ਕਹਿੰਦੇ ਸਮਝ ਨਹੀਂ ਆਉਂਦੀ ਸੀ। ਫਿਰ ਉਹਦੇ ਘਰ ਵਾਲੇ ਨੇ ਕਹਿੰਦੇ ਕਈ ਮਾਹਿਰਾਂ ਨਾਲ ਇਹਦੇ ਬਾਰੇ ਰਾਏ ਕੀਤੀ ਤੇ ਜਦੋਂ ਮਸਲਾ ਨਿਕਲਿਆ ਕਿ ਉਹ ਆਪਣਾ ਸਟੇਟਸ ਪਾਉਂਦੀ ਸੀ ਰੋਜ਼, ਤੇ ਉਹ ਸਟੇਟਸ ਦੇ ਉੱਤੇ ਜੇ ਤਾਂ ਚੰਗੇ ਵੱਧ ਲਾਈਕ, ਕਮੈਂਟ ਹੈ ਨਾ, ਦਿਲ, ਫੁੱਲ, ਜੇ ਉਹ ਵਾਹ ਵਾਹ ਆ ਜਾਂਦੀ ਸੀ, ਫਿਰ ਤਾਂ ਉਹ ਬਾਗੋ ਬਾਗ। ਜੇ ਉਹਦੇ ਸਟੇਟਸ ਦੀ ਉਦੋਂ ਅਣਦੇਖੀ ਹੋ ਗਈ, ਘੱਟ ਕਮੈਂਟ ਆਏ ਜਾਂ ਚੰਗੇ ਕਮੈਂਟ ਨਹੀਂ ਆਏ ਜਾਂ ਕਿਸੇ ਨੇ ਵਿਅੰਗ ਕਰਤਾ, ਉਹਨੂੰ ਚਿੜਾਤਾ, ਫਿਰ ਉਹ ਸਾਰਾ ਗੁੱਸਾ ਗਿਲਾ ਘਰਦਿਆਂ ਤੇ ਨਿਕਲ ਜਾਂਦਾ ਸੀ। ਸੋ ਇਸ ਸਥਿਤੀ ਦੇ ਵਿੱਚ ਮੈਂ ਰਿਪੋਰਟ ਦੇਖ ਰਿਹਾ ਸੀ, ਚੰਡੀਗੜ੍ਹ ਦੇ ਨਾਲ ਲੱਗਦੇ ਮੋਹਾਲੀ ਦੇ ਛੇ ਫੇਸ ਦੇ ਵਿੱਚ ਜਿਹੜਾ ਮਤਲਬ ਸਰਕਾਰੀ ਅਦਾਰਾ ਹੈ, ਮੈਡੀਕਲ ਕਾਲਜ ਸਾਇੰਟ੍ਰਿਕ ਓਪੀਡੀ ਹੈ ਜਿਹੜੀ, ਸਾਈਕੈਟ੍ਰਿਕ ਓਪੀਡੀ ਜਿਹੜੀ ਛੇ ਫੇਸ ਦੇ ਵਿੱਚ ਮੋਹਾਲੀ 'ਚ, ਕਹਿੰਦੇ ਉੱਥੇ ਦੀ ਇਹ ਕਹਾਣੀ ਹੈ। ਸੋ ਮੈਂ ਇਹ ਫੇਜ਼ ਛੇ ਦੇ ਵਿੱਚ ਸਥਿਤ Doctor B R Ambedkar Institute for Medical Science and Psychiatric O P D, ਇਹਦੇ ਵਿੱਚ ਹਰ ਰੋਜ਼ ਦੋ ਤਿੰਨ ਮਾਮਲੇ, ਮਹੀਨੇ 'ਚ ਪੈਂਤੀ ਤੋਂ ਚਾਲੀ ਮਾਮਲੇ ਅਜਿਹੇ ਆ ਰਹੇ ਨੇ ਜਿਹ 'ਚ ਮਾਪੇ ਕਹਿੰਦੇ ਜੀ ਸਾਡੇ ਜਵਾਕ ਰਾਤ ਨੂੰ ਸੁੱਤਿਆਂ ਪਿਆਂ ਵੀ ਉਂਗਲਾਂ ਚਲਾਉਂਦੇ ਨੇ, ਗੋਲੀ ਮਾਰਦੇ, ਇੱਧਰੋਂ ਆ ਗਿਆ, ਉੱਧਰ ਆ ਗਿਆ, ਬਚ ਜਾ, ਐ ਭੱਜ ਲੈ, ਦੇਖੀ ਕਿਤੇ। ਸੋ ਕਹਿੰਦੇ ਸੌਂਦੇ ਹੋਏ ਵੀ ਉਂਗਲੀਆਂ ਚਲਾਉਂਦੇ ਨੇ ਤੇ ਕੁਝ ਨਾ ਕੁਝ ਬੜਬੜਾਉਂਦੇ ਰਹਿੰਦੇ ਨੇ, ਤੇ ਇਹਦਾ ਮਤਲਬ ਵੀਡੀਓ ਗੇਮ ਸੁਪਨੇ 'ਚ ਵੀ ਖੇਡ ਰਹੇ ਨੇ।
ਉਹਨਾਂ ਦੇ ਹੱਥ ਉਸੇ ਤਰ੍ਹਾਂ ਚੱਲ ਰਹੇ ਨੇ ਤੇ ਇਹਦਾ ਅਸਰ ਉਹਨਾਂ ਦੀਆਂ ਸਰੀਰਕ ਗਤੀਵਿਧੀਆਂ ਤੇ, ਉਂਗਲਾਂ ਤੇ, ਦਿਮਾਗ ਤੇ ਅਸਰ ਤਾਂ ਪੈਂਦਾ ਹੀ ਹੈ। ਤੇ ਉਹ ਕਹਿੰਦੇ ਕਿ ਇਹ ਤਾਂ ਅਜਿਹਾ ਹੁੰਦਾ ਹੈ ਕਿ ਸਟ੍ਰੈਸ ਨਾਲੇ ਨਸ਼ੇ ਨਾਲੋਂ ਵੀ ਜ਼ਿਆਦਾ ਭੈੜਾ ਰੋਗ ਹੈ ਇਹ। ਜੇ ਮੋਬਾਈਲ ਦੀ ਜਾਂ ਇਹਨਾਂ ਗੇਮਾਂ ਦੀ ਜਾਂ ਰੀਲਾਂ ਦੇਖਣ ਦੀ ਲਤ ਲੱਗ ਜਾਵੇ, ਇਹ ਡਾਕਟਰਾਂ ਦਾ ਕਹਿਣਾ ਕਿ ਸਟ੍ਰੈਸ ਨਾਲੇ ਨਸ਼ੇ ਤੋਂ ਵੀ ਜ਼ਿਆਦਾ ਖਤਰਨਾਕ ਹੈ। ਸੋ ਜੇ ਕੇਸ ਕਹਿੰਦੇ ਕੋਵਿਡ ਤੋਂ ਬਾਅਦ ਪੰਦਰਾਂ ਸਾਲ ਦੀ ਇੱਕ ਕੁੜੀ ਸੀ, ਉਹਨੂੰ ਫਿਲਮਾਂ ਦੇਖਣ ਦੀ, ਉਹ ਰੀਲਾਂ ਦੇਖਣ ਦੀ ਲਤ ਲੱਗ ਗਈ ਤੇ ਉਹ ਤਾਂ ਪੜ੍ਹਾਈ ਤੋਂ ਵੀ ਗਈ, ਕੰਮ ਤੋਂ ਵੀ ਗਈ, ਘਰਦਿਆਂ ਤੋਂ ਵੀ ਗਈ, ਆਖਰ ਇਲਾਜ ਕਰਾਉਣਾ ਪਿਆ। ਇਸੇ ਤਰ੍ਹਾਂ ਕਹਿੰਦੇ ਕਿ ਮੋਬਾਈਲ ਲੈ ਕੇ ਨਿਆਣਾ ਚੌਵੀ ਘੰਟੇ 'ਚ ਲੱਗਿਆ ਰਹਿੰਦਾ, ਮਾਪਿਆਂ ਨੂੰ ਲੱਗਿਆ ਕਿ ਪੜ੍ਹਨ ਨੂੰ ਲਿਖਣ ਨੂੰ, ਜਦੋਂ ਮੋਬਾਈਲ ਖੋਲ੍ਹਿਆ ਤੇ ਉਹ ਤਾਂ ਸੁਸਾਈਡ ਕਰਨ ਤੱਕ ਨੂੰ ਜਾਵੇ, ਫਿਰ ਉਹਦਾ ਇਲਾਜ ਸ਼ੁਰੂ ਕਰਾਇਆ। ਸੋ ਇਸੇ ਤਰ੍ਹਾਂ ਮਤਲਬ ਅਧਿਆਪਕ ਕਹਿੰਦੇ ਕਿ ਬੱਚਿਆਂ ਦੇ ਵਿਵਹਾਰ 'ਚ ਤਬਦੀਲੀਆਂ ਦੇਖੀਆਂ ਜਦ ਤੋਂ ਉਹਨਾਂ ਨੂੰ ਮੋਬਾਈਲ ਮਿਲ ਗਿਆ। ਜਦ ਤੱਕ ਨਹੀਂ ਸੀ ਮੋਬਾਈਲ ਤਦ ਤੱਕ ਉਹ ਸਹੀ ਸੀ, ਜਦੋਂ ਉਹਨਾਂ ਨੂੰ ਆਪਣਾ ਨਿੱਜੀ ਮੋਬਾਈਲ ਮਿਲ ਗਿਆ ਤੇ ਉਹ ਅੱਜ ਕੱਲ੍ਹ ਜੋ ਪਰੋਸਿਆ ਜਾ ਰਿਹਾ ਸਭ ਨੂੰ ਪਤਾ। ਸੋ ਇਸੇ ਤਰ੍ਹਾਂ ਕਹਿੰਦੇ ਜ਼ਿਆਦਾ ਜਦੋਂ ਤੁਸੀਂ ਦਿਮਾਗ 'ਤੇ ਜ਼ੋਰ ਪਾਉਂਦੇ ਹੋ ਤਾਂ ਉਹਦੇ ਨਾਲ ਤੁਹਾਡੀ ਸੋਚਣ ਸ਼ਕਤੀ, ਤੁਹਾਡੀ ਸਮਝ ਸ਼ਕਤੀ ਹੈ, ਤੁਹਾਡਾ ਸਮਾਂ ਕਿੰਨਾ ਸਕਰੀਨ ਟਾਈਮ ਗੁਜ਼ਾਰਦੇ ਹੋ, ਉਹਦੇ ਨਾਲ ਅਸਰ। ਸੋ ਇਸ ਲਈ ਲੋਕ ਹੁਣ ਇਹ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਨੇ, ਉਹਦੇ ਲਈ ਹੱਲ ਵੀ ਲੱਭ ਰਹੇ ਨੇ, ਪਰ ਇਹ ਜਿਹੀ ਲਤ ਜਿਹੀ ਲੱਗ ਰਹੀ ਹੈ ਕਿ ਨਸ਼ੇ ਨਾਲੋਂ ਖਤਰਨਾਕ ਹੈ। ਸੋ ਇਹ ਰਿਪੋਰਟ ਕਿਤੇ ਨਾ ਕਿਤੇ ਉਸ ਗੱਲ ਵੱਲ ਧਿਆਨ ਕਰਦੀ ਹੈ ਕਿ ਭਾਈ ਜਾਗਦੇ ਰਹੋ, ਇਹ ਟੈਕਨੋਲੋਜੀ ਵਾਲੀਆਂ ਚੀਜ਼ਾਂ ਸਾਡੀ ਸਹੂਲਤ ਲਈ ਬਣੀਆਂ ਸੀ, ਨਾ ਕਿ ਅਸੀਂ ਇਹਨਾਂ ਦਾ ਖਾਜਾ ਬਣ ਰਹੇ ਹਾਂ। ਇਹਦੇ ਲਈ ਵੀ ਧਿਆਨ ਰੱਖਣਾ ਜ਼ਰੂਰੀ ਹੈ। ਬਹੁਤ ਬਹੁਤ ਸ਼ੁਕਰੀਆ।